ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਆਪਣੇ ਪੇਜ ਤੇ। ਅੱਜ ਆਪਾਂ ਪਹੁੰਚੇ ਹਾਂ ਪਿੰਡ ਥੇੜੀ, ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਬਾਈ ਕੋਲੇ 20 ਤੋਂ 22 ਟਰੈਕਟਰ ਵਿਕਰੀ ਲਈ ਹੁੰਦੇ ਨੇ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ ਤੇ ਕੱਲੇ ਕੱਲੇ ਟਰੈਕਟਰ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਜੀ, ਆਪਣਾ ਪਹਿਲਾਂ ਨਾਂ ਦੱਸ ਦਿਓ ਜੀ।
ਮੇਰਾ ਨਾਮ ਬਾਈ ਜੀ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਹੈ।
ਪਿੰਡ ਥੇੜੀ।
ਥੇੜੀ। ਤੇ ਬਾਈ ਜੀ, ਰੋਡ ਦੇ ਆਪਾਂ ਉੱਤੇ ਹੀ ਖੜੇ, ਨੈਸ਼ਨਲ ਹਾਈਵੇ ਦੇ।
NH 7 ਤਾਂ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਇਹਨੂੰ ਫਿਰ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ, ਜਿਲ੍ਹਾ ਸ਼੍ਰੀ ਮੁਕਤਸਰ।
ਠੀਕ ਹੈ ਜੀ। ਆਪਣੇ ਕੋਲੇ ਕਿੰਨੇ ਟਰੈਕਟਰ ਵਿਕਰੀ ਲਈ ਹੁੰਦੇ ਨੇ ਜੀ?
ਆਪਣੇ 20 22 ਟਰੈਕਟਰ ਹੈਗੇ ਜੀ।
ਹਰ ਟਾਈਮ ਵਿਕਰੀ ਲਈ ਹੁੰਦੇ ਨੇ ਬਾਈ?
ਹਾਂਜੀ, ਕੋਈ ਦੋ ਚਾਰ ਵਿਕ ਜਾਂਦੇ, ਦੋ ਚਾਰ ਆ ਜਾਂਦੇ ਜੀ।
ਠੀਕ ਹੈ, ਹਰੇਕ ਤਰ੍ਹਾਂ ਦਾ ਮਾਡਲ ਆਪਣੇ ਕੋਲ ਮਿਲ ਸਕਦਾ।
ਹਾਂਜੀ, ਹਰ ਤਰ੍ਹਾਂ ਦੇ ਜੀ।
ਠੀਕ ਹੈ। ਤੇ ਬਾਈ ਜੀ, ਆਪਾਂ ਜੇ ਸਵਰਾਜ ਦੀ ਗੱਲ ਕਰੀਏ?
ਹਾਂਜੀ, ਇਹ ਬਾਈ ਜੀ 13 ਮਾਡਲ ਹੈ ਜੀ।
13 ਮਾਡਲ ਆ ਬਾਈ ਜੀ।
ਹਾਂਜੀ, ਰਿਵਰਸ ਪੀਟੀਓ, ਤੇਲ ਬ੍ਰੇਕ।
ਠੀਕ ਹੈ ਜੀ।
ਫਸਟ ਪਾਰਟੀ ਹੈ। ਕਾਗਜ਼ ਪੂਰੇ ਮਿਲ ਜਾਣਗੇ।
ਠੀਕ ਹੈ ਜੀ। ਅੱਛਾ ਜੀ।
ਐਨਓਸੀ, ਹਾਂਜੀ।
ਤੇ ਬਾਈ ਜੀ, ਕਿੰਨੇ ਕਿੰਨੇ ਟਾਇਰਾਂ 'ਚ ਇਹ?
ਇਹ 14 ਦੇ ਟਾਇਰਾਂ 'ਚ ਹੈ ਜੀ।
14 ਦੇ ਟਾਇਰਾਂ 'ਚ।
ਹਾਂਜੀ, ਰਿਵਰਸ ਪੀਟੀਓ, ਤੇਲ ਬ੍ਰੇਕ, ਸਿੰਪਲ ਸਟੀਅਰਿੰਗ।
ਅੱਛਾ, ਠੀਕ ਹੈ ਜੀ। ਤੇ ਨੰਬਰ ਆਪਣਾ ਇਹ ਕਿੱਥੋਂ ਦਾ?
ਹਾਂਜੀ, ਨੰਬਰ ਹਰਿਆਣਾ ਜੀ।
ਹਰਿਆਣਾ ਨੰਬਰ ਜੀ।
ਹਾਂਜੀ, ਐਨਓਸੀ ਮਿਲ ਜੂ।
ਐਨਓਸੀ ਮਿਲ ਜੂ। ਤੇ ਬਾਈ ਜੀ, ਆਪਣਾ ਜੇ ਲੋਨ ਵਗੈਰਾ ਦਾ ਆਪਾਂ ਕਹਿ ਦਈਏ, ਤੁਸੀਂ ਆਪ ਕਰਵਾ ਕੇ ਦਿੰਦੇ ਹੋ?
ਹਾਂਜੀ ਬਾਈ, ਹੋ ਜੂਗਾ ਜੀ। ਅਸੀਂ ਵੀ ਕਰਵਾ ਦਾਂਗੇ, ਜੇ ਖੁਦ ਅਗਲੇ ਨੇ ਪਾਰਟੀ ਨੇ ਕਰਾਉਣਾ ਤਾਂ ਉਹ ਵੀ ਕਰਵਾ ਦਾਂਗੇ।
ਹਰੇਕ ਟਰੈਕਟਰ ਦੀ ਸਹੂਲਤ ਮਿਲ ਜੂਗੀ ਆਪਾਂ ਨੂੰ ਲੋਨ ਦੀ।
ਹਾਂਜੀ ਹਾਂਜੀ ਹਾਂਜੀ, ਕਾਗਜ਼ ਆਪਣੇ ਸਹੀ ਹੋਣਗੇ, ਕੰਪਲੀਟ ਹੋਣਗੇ।
ਅੱਛਾ, ਪੂਰੀ ਜ਼ਿੰਮੇਵਾਰੀ ਆਪਣੀ ਹੋਊਗੀ ਕਾਗਜ਼ ਪੱਤਰਾਂ ਦੀ।
ਹਾਂਜੀ ਹਾਂਜੀ ਹਾਂਜੀ, ਟਰੈਕਟਰ ਆਪਣੇ ਕੋਲ ਨੰਬਰ ਹੁੰਦੇ ਆ, ਮੰਨ ਲਓ ਪੰਜਾਬ, ਹਰਿਆਣਾ ਤੇ ਰਾਜਸਥਾਨ।
ਠੀਕ ਹੈ, ਪੰਜਾਬ ਹਰਿਆਣਾ ਦੇ ਰਾਜਸਥਾਨ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤਿੰਨੇ ਸਟੇਟਾਂ ਦੇ ਟਰੈਕਟਰ ਹੁੰਦੇ ਆ ਜੀ। ਹਾਂਜੀ ਹਾਂਜੀ,
ਤੇ ਬਾਈ ਜੀ, ਆਪਾਂ ਡਿਮਾਂਡ ਦੀ ਗੱਲ ਕਰੀਏ ਜੀ ਇਹਦੀ?
ਡਿਮਾਂਡ ਇਹਦੀ ਬਾਈ ਜੀ 3,70,000 ਆ।
3,70,000। ਤੇ ਕੋਈ ਮਾਣ ਤਾਣ ਜੀ?
ਹਾਂਜੀ ਹਾਂਜੀ, ਮਾਣ ਤਾਨ ਬਾਈ ਜੀ 3,45,000 ਦਾ ਟਰੈਕਟਰ ਦੇ ਦਾਂਗੇ। ਹਾਂਜੀ ਹਾਂਜੀ ਹਾਂਜੀ
ਹਾਂ ਨਾ ਹੀ ਹੈ ਬਾਈ। ਇੱਕ ਵਾਰੀ ਦੋਸਤੋ ਚੈੱਕ ਕਰ ਲਓ ਤੁਸੀਂ, ਟਰੈਕਟਰ ਦੀ ਕੰਡੀਸ਼ਨ ਬਾਈ ਬਹੁਤ ਜ਼ਿਆਦਾ ਸਾਫ਼ ਪਈ ਹੈ, ਰੰਗ ਰੁੰਗ ਆਪਾਂ ਕਹਿ ਦਈਏ।
ਹਾਂਜੀ ਹਾਂਜੀ, ਜੈਨੂਅਨ ਹੀ ਹੈ ਜੀ ਜੋ ਹੈ।
ਠੀਕ ਹੈ ਜੀ, ਉਹ ਜੈਨੂਅਨ ਹੀ ਹੈ।
ਹਾਂਜੀ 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 ਹਾਂ,
ਇਹ ਛੋਟਾ ਬੱਚਾ ਵੀ ਦੇਖ ਸਕਦੇ ਹੋ ਤੁਸੀਂ, ਇਹ ਵੀ ਪੂਰਾ ਟਰੈਕਟਰ ਦਾ ਸ਼ੌਂਕੀ ਹੈ।
ਹਾਂਜੀ,
ਠੀਕ ਹੈ। ਤੇ ਬਾਈ ਆਪਾਂ 744?
ਇਹ ਬਾਈ ਜੀ 2018 ਮਾਡਲ ਹੈ।
2018।
ਹਾਂਜੀ ਹਾਂਜੀ, ਟੌਪ ਮਾਡਲ ਹੈ ਜੀ।
ਠੀਕ ਹੈ,
ਪਾਵਰ ਸਟੀਅਰਿੰਗ, ਰਿਵਰਸ ਪੀਟੀਓ, double distributor.
ਠੀਕ ਹੈ ਜੀ।
ਹਾਂਜੀ,
ਇਹ ਬਾਈ ਮੈਨੂੰ 14 ਦੇ ਟਾਇਰਾਂ 'ਚ ਹੈ?
ਇਹ 14 ਦੇ ਟਾਇਰਾਂ ਜੀ, ਅਗਲੇ 750 16 ਦੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਡੰਡਾ, ਫੱਟੀ, ਛਤਰੀ, ਬੰਪਰ, ਸਾਰਾ ਸਮਾਨ ਹੈ ਜੀ ਨਾਲ।
ਅੱਛਾ, ਛਤਰੀ ਲੱਗੀ ਨਹੀਂ ਬਸ ਨਾ?
ਹਾਂ, ਲਾ ਦਾ ਦੇ ਦਾਂਗੇ ਜੀ ਆਪਾਂ ਛਤਰੀ।
ਅੱਛਾ, ਦੇ ਦੋਗੇ। ਠੀਕ ਹੈ।
ਹਾਂਜੀ ਹਾਂਜੀ, ਨੰਬਰ ਐਚ ਹੈ ਜੀ, ਫਸਟ ਪਾਰਟੀ, ਐਨਓਸੀ ਮਿਲ ਜੂ ਇਹਦੀ ਵੀ।
ਤੇ ਨੰਬਰ ਹੈ ਬਾਈ? ਐਨਓਸੀ ਮਿਲ ਜੂ।
ਹਾਂਜੀ ਹਾਂਜੀ, ਲੋਨ ਹੋ ਜੂਗਾ ਜੀ।
ਤੇ ਲੋਨ ਵਗੈਰਾ ਦਾ ਆਪਾਂ ਦੱਸ ਹੀ ਦਿੱਤਾ ਵੀ ਹਰੇਕ ਚ ਸਹੂਲਤ ਮਿਲ ਜੂ।
ਹਾਂਜੀ ਹਾਂਜੀ ਹਾਂਜੀ
ਟਰੈਕਟਰ ਦਾ ਰੰਗ ਬਰੁੰਗ ਬਈ ਇਹਦਾ ਵੀ ਬਹੁਤ ਸਾਫ਼ ਆ।
ਹਾਂਜੀ, ਸਾਫ ਹੈ ਜੀ ਟਰੈਕਟਰ, ਫਸਟ ਪਾਰਟੀ ਦਾ ਹੀ ਹੈ ਜੀ।
ਬਾਈ ਕੋਲੇ ਜਿੰਨੇ ਵੀ ਮੇਰਾ ਟਰੈਕਟਰ ਹੈ ਮਤਲਬ ਜੀ ਫਸਟ ਪਾਰਟੀ ਦੇ, ਰੰਗ ਵੀ ਆਪਾਂ ਕਹਿ ਦਈਏ ਵੀ ਜਮਾਂ ਅਨਟੱਚ ਵਰਗੀ ਆ ਆਪਾਂ ਕਹਿ ਦਈਏ।
ਫਸਟ ਪਾਰਟੀ ਦੀ ਹੈ ਜੀ। ਹਾਂਜੀ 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 ਹਾਂਜੀ,
ਤੇ ਬਈ ਅੱਗੇ ਆ ਜਾਓ ਆਪਾਂ।
ਇਹ 2018 ਮਾਡਲ ਆ ਜੀ।
ਅੱਛਾ, 2018 18 ਮਾਡਲ ਆ।
18 ਮਾਡਲ ਆ ਜੀ। ਹਾਂਜੀ ਹਾਂਜੀ,
ਠੀਕ ਹੈ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹਦੀ ਡਿਮਾਂਡ ਹੈਗੀ 5,60,000 ਰੁਪਏ।
ਤੇ ਹਾਂ ਨਾ ਆਪਾਂ
ਹਾਂ ਨਾ ਮਾਣ ਤਾਨ ਕਰ ਦਾਂਗੇ ਕੋਈ।
ਮਾਣ ਤਾਨ ਹੋ ਜੂਗਾ। ਤੇ ਛਤਰੀ ਛੁਤਰੀ ਇਹਦੀ ਵੀ ਬਾਈ?
ਇਹਦੇ ਵੀ ਛਤਰੀ ਦੇ ਦਾਂਗੇ ਨਾਲ, ਟਾਪ ਲਿੰਕ ਫੱਟੀ ਹੈਗੀ ਹੈ।
ਠੀਕ ਹੈ, ਠੀਕ ਹੈ, ਸਾਰਾ ਕੁਝ ਹੈਗਾ। ਇੱਕ ਵਾਰੀ ਚੈੱਕ ਕਰ ਲਓ ਤੁਸੀਂ ਦੋਸਤ।
ਹਾਂਜੀ ਹਾਂਜੀ, ਫਸਟ ਪਾਰਟੀ, ਐਨਓਸੀ ਇਹਦੀ ਵੀ ਮਿਲ ਜੂ।
ਠੀਕ ਹੈ ਜੀ, ਠੀਕ ਹੈ।
ਇਹ ਵੀ HR number ਹੈ?
ਹਾਂਜੀ।
ਠੀਕ ਹੈ ਜੀ। ਤੇ ਜੇ ਇੱਕ ਆਪਾਂ ਅੱਗੇ ਗੱਲ ਕਰੀਏ, ਇਹ ਵੀ 855 ਜੀ?
ਇਹ 2014 ਮਾਡਲ ਹੈ, ਇਹ ਵੀ ਫਸਟ ਪਾਰਟੀ ਹੈ ਜੀ।
ਇਹ ਵੀ ਫਸਟ ਪਾਰਟੀ।
ਹਾਂਜੀ, ਨੰਬਰ ਇਹ ਵੀ HR ਹੀ ਹੈ ਜੀ।
ਠੀਕ। ਅੱਛਾ, ਨੰਬਰ ਇਹ ਵੀ HR।
ਹਾਂਜੀ।
ਆਪਣੇ ਕੋਲ HR ਜ਼ਿਆਦੇ ਹੁੰਦੇ ਆ।
ਹਾਂਜੀ।
ਠੀਕ ਹੈ।
ਸਾਡੇ ਪੁਰਾਣੇ ਰਿਲੇਸ਼ਨ ਬਣੇ ਏਜੰਸੀਆਂ ਏਜੰਸੀਆਂ ਨਾਲ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਲੋਨ ਵਗੈਰਾ ਤਾਂ ਹੋ ਹੀ ਜਾਣਾ ਦੋਸਤੋ ਸਾਰਾ।
ਸਭ ਕੁਝ ਹੋ ਜੂਗਾ ਜੀ, ਸਭ ਕੁਝ।
ਤੇ ਤੁਸੀਂ ਟਰੈਕਟਰ ਬਾਰੇ ਚੈੱਕ ਕਰ ਲਓ ਵੀ ਜ਼ਿੰਮੇਵਾਰੀ।
ਹਾਂਜੀ। ਟਾਇਰ ਨਵੇਂ ਆ ਜੀ।
ਠੀਕ ਹੈ, ਟਾਇਰ ਤਾਂ ਤੁਸੀਂ ਚੈੱਕ ਹੀ ਕਰ ਸਕਦੇ ਹੋ ਵੀ ਦਿਸੀ ਜਾਂਦੇ ਆਪਾਂ ਨੂੰ, ਪੂਰੇ ਨਵੇਂ ਟਾਇਰ ਆ ਜੀ।
ਹਾਂਜੀ। ਹਾਂਜੀ।
ਤੇ ਬਾਈ ਜੀ, ਇਹਦੀ ਡਿਮਾਂਡ ਆਪਾਂ?
ਇਹ ਡਿਮਾਂਡ ਹੈਗੀ 4,65,000 ਰੁਪਏ ਜੀ।
ਚਾਰ ਸੈਂਟਰ ਗੇਅਰ ਆ।
ਸੈਂਟਰ ਗੇਅਰ ਹੈ ਜੀ। ਹਾਂਜੀ।
ਠੀਕ ਹੈ। ਤੇ ਆਪਾਂ ਜੀ ਅੱਗੇ ਗੱਲ ਕਰੀਏ ਜੀ।
ਅੱਗੇ ਫਾਰਮ 45 ਹੈ ਜੀ।
ਫਾਰਮ 45।
ਹਾਂਜੀ।
ਇਹ ਬਾਈ ਜੀ, ਇਹਦੇ ਬਾਰੇ ਦੱਸੋ ਆਪਾਂ ਨੂੰ।
ਇਹ 2012 ਮਾਡਲ ਹੈ ਜੀ।
2012।
ਹਾਂਜੀ।
ਠੀਕ ਹੈ ਜੀ।
ਫਾਰਮ 45 ਸੁਪਰ ਮੈਕਸ ਹੈ ਜੀ ਇਹ।
ਠੀਕ ਹੈ।
ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ, ਰਿਵਰਸ ਸਪੀਡ ਕੋ।
ਠੀਕ ਹੈ ਵਰਕ।
ਹਾਂਜੀ, ਟੌਪ ਮਾਡਲ ਹੈ ਜੀ। ਇਹ ਵੀ ਫਸਟ ਪਾਰਟੀ ਹੈ ਜੀ।
ਠੀਕ ਹੈ ਜੀ, ਫਸਟ ਪਾਰਟੀ ਹੈ।
ਹਾਂਜੀ।
ਤੇ ਇਹਦੀ ਬਈ ਡਿਮਾਂਡ ਦੀ?
ਇਹਦੀ ਡਿਮਾਂਡ ਹੈਗੀ ਹੈ ਜੀ 3,75,000 ਰੁਪਇਆ। 3.5 ਲੱਖ ਰੁਪਇਆ ਟਰੈਕਟਰ ਦੇ ਦਾਂਗੇ। ਹਾਂਜੀ।
ਅੱਛਾ, ਜਿਹੜਾ ਕੋਈ ਆਉਂਦਾ ਵੀ 3.5 ਲੱਖ ਰੁਪਏ ਟਰੈਕਟਰ।
ਹਾਂਜੀ। ਰੰਗ ਰੁੰਗ ਤੋਂ ਰਹਿਤ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ।
ਵੀ ਜੈਨੂਅਨ ਹੀ ਪਿਆ ਮੰਨ ਕੇ ਚੱਲੋ।
ਹਾਂਜੀ। ਹਾਂਜੀ। ਟਰੈਕਟਰ ਵੀ ਫਸਟ ਪਾਰਟੀ ਹੈ ਜੀ, 2009 ਮਾਡਲ।
ਠੀਕ ਹੈ ਜੀ।
ਹਜੇ ਤੱਕ ਇੰਜਨ ਉਂਜਨ ਖੁੱਲਿਆ ਨਹੀਂ, ਸੀਲਡ ਹੀ ਹੈ ਜੀ।
ਅੱਛਾ, ਸੀਲ, ਠੀਕ ਹੈ।
ਹਾਂਜੀ, MRF ਦੇ ਨਵੇਂ ਟਾਇਰ ਹੈ ਜੀ।
ਠੀਕ ਹੈ, ਟਾਇਰ ਤੁਸੀਂ ਦੇਖ ਸਕਦੇ ਹੋ 16 16 ਦੇ ਟਾਇਰ ਆ ਬਾਈ, ਹੈ ਨਾ?
ਹਾਂਜੀ, ਸਾਰਾ ਸਮਾਨ ਆ ਨਾਲ ਜੀ। ਹਾਂਜੀ।
ਠੀਕ ਹੈ। ਤੇ ਬਾਈ ਇਹਦੀ ਡਿਮਾਂਡ ਦੀ?
ਇਹਦੀ ਡਿਮਾਂਡ 3,40,000 ਹੈ ਜੀ।
ਤੇ ਬਈ ਹਾਂ ਨਾ?
3,10,000 ਰੁਪਏ ਦਾ ਟਰੈਕਟਰ ਦੇ ਦਾਂਗੇ।
ਅੱਛਾ, ਠੀਕ ਹੈ, 3 ਲੱਖ ਦੇ ਦੋ 10,000 ਦੀ।
ਹਾਂਜੀ।
ਤੇ ਬਈ ਆਪਾਂ ਅੱਗੇ 750 ਸੋਨਾਲੀਕਾ।
ਇਹ 2015 ਮਾਡਲ ਹੈ ਜੀ।
2015 ਮਾਡਲ ਹੈ।
ਹਾਂਜੀ।
ਇਹਦਾ ਬਾਈ ਆਪਾਂ?
ਇਹਦੀ ਡਿਮਾਂਡ ਹੈਗੀ 3 ਲੱਖ 4,40,000 ਰੁਪਇਆ।
ਠੀਕ ਹੈ ਜੀ।
4,10,000 ਰੁਪਇਆ ਟਰੈਕਟਰ ਦੇ ਦਾਂਗੇ।
4 ਲੱਖ ਦਾ।
ਹਾਂਜੀ।
ਬਈ ਇਹ 3 ਸਪੀਡ ਹੈ ਕਿ?
ਨਹੀਂ, ਇਹ 2 ਸਪੀਡ ਹੀ ਹੈ ਜੀ।
ਅੱਛਾ, 2 ਸਪੀਡ ਹੈ।
ਹਾਂਜੀ।
ਠੀਕ ਹੈ, ਠੀਕ ਹੈ।
ਇਹ ਹਾਈ ਲੋ ਆ ਜੀ, ਤੇਲ brake, distributor, power steering, reverse speed।
ਠੀਕ ਹੈ, ਠੀਕ ਹੈ।
ਹਾਂਜੀ।
ਟਾਇਰ ਟੂਰ ਤੁਸੀਂ ਦੋਸਤ ਦੇਖੀ ਜਾਂਦੇ ਤੁਹਾਨੂੰ।
ਹਾਂਜੀ।
ਬਾਕੀ ਬਾਈ ਕੋਲੇ ਆਓ, ਘਰੇ ਆਓ, ਪੂਰੀ ਤਸੱਲੀ ਕਰੋ ਬਾਈ ਦੇ ਘਰੇ ਆ ਕੇ। ਹਾਂ, ਹਾਂਜੀ।
ਰੰਗ ਰੁੰਗ ਤੋਂ ਰਹਿਤ ਹੁੰਦੇ ਆਪਣੇ ਕੋਲ ਟਰੈਕਟਰ, ਬਾਕੀ ਫਸਟ ਪਾਰਟੀ ਦੇ ਹੁੰਦੇ ਆ।
ਅੱਛਾ, ਠੀਕ ਹੈ ਜੀ, ਬਾਈ।
ਕਾਗਜ਼ਾਂ ਦੀ ਆਪਣੀ ਸਾਰੀ ਉਮਰ ਦੀ ਜ਼ਿੰਮੇਵਾਰੀ ਹੈ।
ਅੱਛਾ, ਸਾਰੀ ਉਮਰ ਦੀ ਜ਼ਿੰਮੇਵਾਰੀ ਕਾਗਜ਼ਾਂ ਦੀ, ਕੋਈ ਇਹੋ ਜਿਹੀ ਕੰਪਲੇਂਟ ਨਹੀਂ ਆਈ ਆਉਂਦੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ।
ਬਾਕੀ ਬਾਈ ਜੀ, ਆਪਾਂ ਬਾਹਲੀ ਨਾ ਕੋਈ ਹਵਾ ਵਾਲੀ ਗੱਲ ਕਰਦੇ ਆ, ਨਾ ਫੁਕਰ ਪਾਣੇ ਵਾਲੀ ਗੱਲ।
ਠੀਕ ਹੈ।
ਵਧੀਆ ਸਾਡਾ ਪਰਿਵਾਰ ਹੈ ਜੀ, ਨਹੀਂ ਕੋਈ ਗੱਲ।
ਕੋਈ ਜੱਟ ਸੌਦਾ ਆਪਣਾ ਕਹਿ ਦਈਏ।
ਹਾਂ, ਸਭ ਕੁਝ ਵਧੀਆ, ਮਹਾਰਾਜ ਨੇ ਬਹੁਤ ਮਿਹਰ ਕਰੀ ਆ।
ਚਲੋ ਵਾਹਿਗੁਰੂ ਸਭਨਾਂ ਤੇ ਕਰੇ ਮਿਹਰ।
ਇਹੋ ਜਿਹੀ ਨਹੀਂ ਕੋਈ। ਹਾਂ। ਇਹ 2007 ਮਾਡਲ ਆ ਜੀ ਹੌਲੈਂਡ।
ਠੀਕ ਹੈ, ਹਾਂਜੀ।
ਇਹ ਸਾਡਾ ਲੋਕਲੀ ਗਿੱਦੜਬਾਹਾ ਦਾ ਨੰਬਰ ਆ ਜੀ, ਤੇ ਥਰਡ ਪਾਰਟੀ ਦੇ ਨਾਲ ਟਰੈਕਟਰ।
ਠੀਕ ਹੈ ਜੀ, ਗਿੱਦੜਬਾਹਾ ਦਾ। ਥਰਡ ਪਾਰਟੀ।
ਹਾਂ, 2027 ਤੱਕ ਇਹਦੀ ਆਰਸੀ ਦਾ ਟਾਈਮ ਪਿਆ, ਤੇ ਮੰਨ ਲਓ ਨਾ ਇਹ ਵੀ ਹੋ ਜਾਊਗਾ।
ਠੀਕ ਹੈ ਜੀ। ਅੱਛਾ, ਨਾਂ ਦਾ ਹੋ ਜੂ। ਠੀਕ ਹੈ।
ਹਾਂਜੀ।
ਤੇ ਇਹਦਾ ਬਈ ਡਿਮਾਂਡ ਆਪਾਂ?
ਇਹਦੀ ਡਿਮਾਂਡ 3,40,000 ਹੈ ਜੀ।
ਤੇ ਆਪਾਂ ਦੇਣਾ ਕਿੰਨੇ ਦਾ?
3,20,000 ਦਾ ਦੇ ਦਾਂਗੇ।
ਠੀਕ ਹੈ, 3 ਲੱਖ। ਤੇ 2 ਸਪੀਡ ਆ ਬਈ ਇਹ ਕਿ 3
ਹਾਂਜੀ।
ਹਾਂਜੀ।
2 ਸਪੀਡ ਹੈ?
ਇਹ 2 ਸਪੀਡ ਹੈ, ਪਾਵਰ ਸਟੀਅਰਿੰਗ 2 ਸਪੀਡ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਆ ਜਾਓ ਬਈ, ਆਪਾਂ ਦੂਜੇ ਪਾਸੇ ਚੱਲ ਗਏ ਹੁਣ।
ਹਾਂਜੀ, ਆ ਇੱਧਰ ਜੌਂਡੀਅਰ ਖੜਾ ਜੀ ਇੱਕ।
ਅੱਛਾ, ਜੌਂਡੀਅਰ ਖੜਾ।
ਹਾਂਜੀ।
ਹਾਂਜੀ ਬਾਈ ਜੀ, ਇਹ ਜੌਂਡੀਅਰ ਬਾਰੇ ਆਪਾਂ ਨੂੰ।
ਇਹ 52 4 ਆ ਜੀ, 2011 ਮਾਡਲ, ਪੰਜਾਬ ਨੰਬਰ।
ਅੱਛਾ, ਪੰਜਾਬ ਨੰਬਰ ਹੈ ਜੀ।
ਹਾਂਜੀ, ਪਾਵਰ ਸਟੀਅਰਿੰਗ, ਡਬਲ ਕਲੱਚ, ਖੁੱਲਦੇ ਸਿਆਲ ਟਰੈਕਟਰ ਹੈ ਜੀ ਇਹ।
ਠੀਕ ਹੈ।
ਕਨੋਪੀ ਕਨੂਪੀ ਲੱਗੀ ਹੈ, ਡੈਕ ਡੁੱਕ ਲੱਗਿਆ ਹੈ।
ਛਤਰੀ ਛੁਤਰੀ ਪੂਰੀ ਲੱਗੀ ਹੈ।
ਹਾਂ, ਮੰਨ ਲਓ ਐਂ ਦੇ ਦਾਂਗੇ ਆਪਾਂ, ਡੰਡਾ ਫੱਟੀ ਛਤਰੀ ਸਾਰਾ ਸਮਾਨ ਆ ਨਾਲ।
ਇਹ ਵੀ 2 ਸਪੀਡ ਹੈ ਜੀ?
ਹਾਂ, ਹਾਂਜੀ, 2 ਸਪੀਡ ਹੈ ਜੀ।
ਇਹਦਾ ਬਾਈ ਮੁੱਲ?
ਇਹ ਡਿਮਾਂਡ ਹੈਗੀ 3,60,000, 3 ਲੱਖ ਤੇ 45,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਤੇ ਕਿਹੜੇ ਓਨਰ ਆ ਬਾਈ ਇਹ?
ਇਹ ਫਸਟ ਓਨਰ ਹੀ ਹੈ ਜੀ।
ਫਸਟ ਓਨਰ ਹੀ ਹੈ?
ਹਾਂਜੀ।
ਠੀਕ ਹੈ। ਤੇ ਆਪਣੇ ਤੇ ਅੰਦਰ ਵੀ ਖੜੇ ਟਰੈਕਟਰ?
ਹਾਂਜੀ, ਅੰਦਰ ਵੀ ਖੜੇ ਜੀ।
ਦਿਖਾ ਦਈਏ ਆਪਾਂ ਅੰਦਰ ਵੀ।
ਹਾਂਜੀ, ਚਲੋ ਜੀ, ਉਹ ਵੀ ਵਿਖਾ ਦਿੰਦੇ। ਇਹ ਬਾਈ ਜੀ ਫਾਰਮ 60 ਹੈ ਜੀ, 2007 ਮਾਡਲ, ਡਬਲ ਕਲੱਚ।
ਹਾਂਜੀ ਬਾਈ ਜੀ। ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਸਹੀ ਹੈ ਜੀ ਤੇ ਅਗਲੇ ਟਾਇਰ ਤਾਂ ਨਵੇਂ ਆ, ਮਗਰਲੇ ਅੱਧੇ ਕੁ ਆ ਜੀ।
ਠੀਕ ਹੈ ਜੀ। ਮਗਰਲੇ ਤਾਂ ਹਾਂਜੀ ਘੱਟ।
ਹਾਂਜੀ।
ਇਹ ਵੀ HR number ਆ?
ਇਹ ਵੀ HR number ਹੈ ਜੀ।
ਇਹਦੀ ਬਾਈ ਡਿਮਾਂਡ ਦੀ?
ਇਹਦੀ ਡਿਮਾਂਡ ਹੈਗੀ 2,40,000 ਜੀ।
ਠੀਕ ਹੈ ਜੀ।
ਤੇ ਮਗਲੈਲ ਮਗਲੂਲ ਬਦਲਿਆ, ਸਰਵਿਸ ਸਰਵਿਸ ਹੋਈ ਆ ਟਰੈਕਟਰ ਦੀ।
ਅੱਛਾ, ਠੀਕ ਹੈ ਜੀ।
ਡੰਡਾ ਫੱਟੀ ਹੈਗੀ ਆ ਨਾਲ, ਬੰਪਰ ਲੱਗਿਆ ਜੀ।
ਛਤਰੀ ਵੀ?
ਹਾਂਜੀ, ਛਤਰੀ ਵੀ ਚਲੋ ਜੇ ਕੋਈ ਡਿਮਾਂਡ ਕਰੂਗਾ ਤਾਂ ਦੇ ਦਾਂਗੇ, ਕੋਈ ਗੱਲ ਨੀ।
ਤੇ ਬਈ ਲਾ ਦੋਗੇ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਬਾਈ ਕਿੰਨੇ ਦਾ ਹਾਂ ਨਾ?
ਇਹਦੀ ਡਿਮਾਂਡ ਹੈਗੀ 2,40,000 ਜੀ।
ਤੇ ਹਾਂ ਨਾ ਕਿੰਨੇ?
2,20,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ, ਹਾਂ ਨਾ ਹੀ ਹੈ।
ਹਾਂਜੀ, ਜੇ ਤੁਹਾਡੀ ਕੋਈ ਵੀਡੀਓ ਵੇਖ ਕੇ ਆਊਗਾ, 5000 ਹੋਰ ਡਿਸਕਾਊਂਟ ਕਰ ਦਾਂਗੇ।
ਠੀਕ ਹੈ, ਆਪਣੇ ਮਾਨਤਾਨ ਵੀਡੀਓ ਵੇਖ ਕੇ ਆਉਂਦਾ 5000 ਰੁਪਿਆ ਹੋਰ ਡਿਸਕਾਊਂਟ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸਪੈਸ਼ਲ ਆਫਰ ਲਾਤੀ ਬਾਈ ਨੇ।
ਇੰਜਨ ਗੇਅਰ ਦਾ ਸਹੀ ਹੋਊਗਾ ਟਰੈਕਟਰ ਜੀ ਭਲਾ।
ਇਹ ਸਪੈਸ਼ਲ ਆਫਰ ਲਾਈ ਆਪਣੀ ਵੀਡੀਓ ਤੇ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਅੱਗੇ ਫਾਰਮ ਆਪਾਂ ਗੱਲ ਕਰੀਏ।
ਇਹ 2007 ਮਾਡਲ ਹੀ ਇਹ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਟਾਇਰ ਨਵੇਂ ਆ ਜੀ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ 2,55,000।
ਹਾਂਜੀ।
ਇਹ ਟਰੈਕਟਰ ਦੇ ਦਾਂਗੇ 2,35,000 ਦਾ ਜੀ।
2,35,000 ਦਾ।
ਹਾਂਜੀ।
ਠੀਕ ਹੈ। ਤੇ ਦੋਸਤੋ, ਨੰਬਰ ਤੁਸੀਂ ਚੈੱਕ ਕਰ ਲਓ ਬਾਈ ਦਾ, ਜਸਵਿੰਦਰ ਸਿੰਘ ਸੀਰਾ। ਨੰਬਰ ਤੁਸੀਂ ਲੈ ਲਓ 83600-46476 6। ਬਾਈ ਜੀ, ਅੰਦਰ ਆਪਾਂ ਖੜੇ ਆ, ਉਹ ਵੀ ਦਿਖਾ ਦਈਏ।
ਹਾਂਜੀ, ਅੰਦਰ ਖੜੇ। ਇਹ 2017 ਮਾਡਲ ਆ ਜੀ।
ਠੀਕ ਹੈ ਜੀ, 36 ਜੀ 17 ਮਾਡਲ।
ਹਾਂਜੀ, HR number ਆ, HR 31 jean ਦਾ ਨੰਬਰ ਹੈ ਜੀ, ਫਸਟ ਪਾਰਟੀ ਕੈਸ਼ ਦਾ ਟਰੈਕਟਰ।
ਅੱਛਾ, ਕੈਸ਼ ਦਾ ਰੇਟ ਆ।
ਹਾਂਜੀ।
ਤੇ ਬਾਈ ਜੀ ਇਹਦੀ ਆਪਾਂ?
2017 ਮਾਡਲ ਪਲੱਸ ਵਾਲਾ ਜੀ, ਇਹ 3 ਸਪੀਡ ਤੇ ਆਈਪੀ 2 ਵਾਲਾ ਟਰੈਕਟਰ ਹੈ ਜੀ, ਟਰਬੋ ਵਾਲਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਕਨੋਪੀ ਕਨੋਪੀ ਲੱਗੀ ਹੈ ਜੀ।
ਛਤਰੀ ਛੁਤਰੀ ਤਾਂ ਨਵੀਂ ਲਵਾਈ ਹੈ ਬਾਈ, ਹਨਾ? ਠੀਕ ਹੈ।
ਹਾਂਜੀ।
ਇਹਦੀ ਬਾਈ ਡਿਮਾਂਡ ਆਪਾਂ?
ਇਹ ਤੇ ਐਡੀਸ਼ਨਲ ਦਾ ਕੋਈ ਫਰਕ ਨਹੀਂ ਜੀ, ਬਸ ਐਡੀਸ਼ਨਲ ਦੇ ਇਕੱਲੇ ਮੰਨ ਲਓ ਸਟਿੱਕਰ ਲੱਗੇ ਹੁੰਦੇ, ਇਹਦੇ ਨਹੀਂ ਲੱਗੇ ਬਸ।
ਅੱਛਾ, ਜਮਾਂ ਸੇਮ ਹੀ ਹੁੰਦਾ ਮੰਨ ਲਓ, ਹਨਾ?
ਹਾਂਜੀ, ਸੇਮ ਹੀ ਹੈ, ਸੇਮ।
ਠੀਕ ਹੈ। ਤੇ ਇਹਦੀ ਬਾਈ ਡਿਮਾਂਡ ਫਿਰ?
ਹਾਂਜੀ, ਇਹਦੀ ਡਿਮਾਂਡ 5.5 ਹੈ ਜੀ।
ਤੇ ਦੇਣਾ ਆਪਾਂ ਨਾ ਜੀ?
ਕਰ ਦਾਂਗੇ ਮਾਣ ਤਾਨ ਜੀ।
ਠੀਕ ਹੈ, ਮਾਨਤਾਨ ਹੋ ਜੂ ਖੁੱਲਾ ਹੈ।
ਹਾਂਜੀ ਹਾਂਜੀ।
ਤੇ ਇੱਧਰ ਆ ਦਿਖਾ ਗਿਆ ਭਾਈ ਇੱਧਰ।
ਇਹ 2009 ਮਾਡਲ ਹੈ ਜੀ।
2000?
2009 ਮਾਡਲ ਹੈ, 3 ਸਪੀਡ ਆ, power steering, reverse PTO, 3 speed, double distributor, full top model ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਟਾਇਰ ਟੂਰ ਤਾਂ ਮਗਰਲੇ ਠੀਕ ਪਏ ਜੀ ਚੰਗੇ ਜੀ।
ਹਾਂਜੀ, ਟਾਇਰ ਇਹਦੇ ਨਵੇਂ ਆ ਜੀ, ਚਾਰੇ ਟਾਇਰ, ਹਾਂ, ਗੁੱਡੀਅਰ ਦੇ ਨਵੇਂ ਆ ਜੀ।
ਤੇ 16 ਦੇ ਟਾਇਰ ਹੈ ਜੀ ਇਹਦੇ? ਗੁੱਡੀਅਰ ਦੇ 16 ਦੇ ਟਾਇਰ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੀ ਬਾਈ?
ਇਹ ਟਰੈਕਟਰ ਤਾਂ ਬਹੁਤ ਘੱਟ ਮਿਲਦੇ ਜੀ ਆਮ ਲੋਕਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਟਰੈਕਟਰ ਦੀ ਡਿਮਾਂਡ ਵੱਧ ਆ ਥੋੜੀ ਜਿਹੀ।
ਤੇ ਇਹ? ਹਾਂਜੀ, ਡਿਮਾਂਡ ਥੋੜੀ ਜ਼ਿਆਦੀ ਆ।
ਹਾਂਜੀ ਹਾਂਜੀ। ਇਹ ਪਲੱਸ ਵਾਲਾ ਜੀ, 55 HP ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇਹਦੀ ਡਿਮਾਂਡ ਹੈਗੀ ਹੈ ਜੀ 4.5 ਲੱਖ।
ਤੇ 4.5 ਲੱਖ।
ਹਾਂ ਹਾਂਜੀ।
ਤੇ ਕੋਈ ਮਾਣ ਤਾਨ ਜੀ?
ਮਾਣ ਤਾਨ ਇਹ ਟਰੈਕਟਰ ਦੇ ਦਾਂਗੇ 4,20,000 ਦਾ।
4,20,000 ਦਾ।
ਹਾਂਜੀ।
ਤੇ ਆਪਣੇ ਇੱਥੇ ਕੋਈ ਆ ਕੇ ਤਸੱਲੀ ਪੂਰੀ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਕਾਗਜ਼ ਪੱਤਰਾਂ ਦੀ ਬਾਈ ਨੇ ਕਿਹਾ ਆਪਾਂ ਨੂੰ
ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਸਾਰੀ ਉਮਰ ਦੀ ਜੀ।
ਸਾਰੀ ਉਮਰ ਦੀ ਜ਼ਿੰਮੇਵਾਰੀ।
ਐ ਨਹੀਂ ਜੇ ਮੰਨ ਲਓ ਅੱਜ ਵੇਚਤਾ, ਪੈਸੇ ਦੇਤੇ, ਉਹ ਗੱਲ ਨਹੀਂ, ਆਪਣੀ ਜ਼ਿੰਮੇਵਾਰੀ ਸਾਰੀ ਉਮਰ ਦੀ।
ਠੀਕ ਹੈ ਜੀ। ਅੱਛਾ, ਜ਼ਿੰਮੇਵਾਰੀ ਪੂਰੀ ਹੈ ਜੀ ਆਪਣੇ ਕੋਲ।
ਹਾਂਜੀ ਹਾਂਜੀ। ਇੰਜਣ ਗੇਅਰ ਦਾ ਟਰੈਕਟਰ ਬੰਦਾ ਮੰਨ ਲਓ ਚਲਾ ਕੇ ਪਾਸ ਕਰਕੇ ਲਿਜਾ ਸਕਦਾ, ਵਾਹੁਣਾ ਵਾਹ ਕੇ ਲਿਜਾ ਸਕਦਾ।
ਠੀਕ ਹੈ, ਠੀਕ ਹੈ, ਵਾਹ ਕੇ ਲਿਜਾ ਸਕਦੇ।
ਠੀਕ ਹੈ ਨਾ ਜੀ?
ਠੀਕ ਹੈ ਜੀ,
ਬਾਕੀ ਮਾੜੀ ਮੋਟੀ ਆਪਣੀ ਹਲਕੀ ਫੁਲਕੀ ਟੱਚਿੰਗ ਹੁੰਦੀ ਹੈ ਜੀ, ਉਹ ਗੱਲ ਨਹੀਂ ਆਪਾਂ ਕਰਦੇ ਵੀ ਜਮਾਂ ਸਾਰਾ ਓਰੀਜਨਲ ਹੈ, ਕਿਉਂਕਿ ਮਾੜਾ ਮੋਟਾ ਸਾਨੂੰ ਰਲਦਾ ਮਿਲਦਾ ਕਰਨਾ ਪੈਂਦਾ ਹੈ।
ਠੀਕ ਹੈ ਜੀ। ਹਾਂਜੀ, ਨਹੀਂ ਇਹਨਾਂ ਤਾਂ ਹੁੰਦਾ ਹੀ ਹੈ ਥੋੜਾ ਥੋੜਾ।
ਹਾਂਜੀ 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 ਹਾਂਜੀ।
ਹਾਂਜੀ, ਜੇ ਚੱਲੂ ਤਾਂ ਚੀਜ਼ ਮਾੜਾ ਮੋਟਾ ਤਾਂ ਹੁੰਦਾ ਹੀ ਹੈ ਜੀ, ਆਪਾਂ ਕਹਿ ਦਈਏ।
ਜੋ ਕਿਉਂਕਿ ਸਾਨੂੰ ਤਾਂ ਜੋ ਨਿੱਕੀ ਮੋਟੀ ਕੋਈ ਕਮੀ ਹੁੰਦੀ ਹੈ, ਉਹ ਕੱਢਣੀ ਪੈਂਦੀ ਹੈ।
ਹਾਂਜੀ, ਕੱਢਣੀ ਪੈਂਦੀ ਹੈ, ਹਾਂਜੀ, ਕਿਉਂਕਿ ਅੱਗੇ ਆਪਾਂ ਜਿਹਨੂੰ ਦਿੰਨੇ ਆਪਾਂ ਪੂਰਾ ਓਕੇ ਕਰਨਾ ਹੁੰਦਾ ਜੀ।
ਹਾਂਜੀ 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 ਹਾਂਜੀ। ਕਿਉਂਕਿ ਅਗਲੇ ਨੇ ਕੰਮ ਲੈਣਾ ਹੁੰਦਾ ਜੀ। ਅਸੀਂ ਵੀ ਜ਼ਿਮੀਂਦਾਰ ਬੰਦੇ ਆ ਜੀ, ਮਸਾਂ ਜ਼ਿਮੀਂਦਾਰ ਬੰਦਾ ਪੈਸੇ ਇਕੱਠੇ ਕਰਦਾ ਤੇ ਗਾਂਹ ਜਾ ਕੇ ਜੇ ਕੰਮ ਨਾ ਦਿੱਤਾ ਤਾਂ ਉਹ ਗੱਲ ਦਾ ਦੁੱਖ ਆਉਂਦਾ ਜੀ ਥੋੜਾ ਜਿਹਾ।
ਹਾਂਜੀ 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 ਹਾਂਜੀ, ਜ਼ਰੂਰ ਜ਼ਰੂਰ, ਸਹੀ ਗੱਲ ਹੈ ਤੁਹਾਡੀ।
ਹਾਂਜੀ ਹਾਂਜੀ
ਹਾਂਜੀ ਦੋਸਤੋ, ਆਪਾਂ ਤੁਹਾਨੂੰ ਸਾਰੇ ਟਰੈਕਟਰ ਦਿਖਾਏ ਆ ਤੇ ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਦਿੱਤੀ ਆ। ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗਦੀ ਆ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਬਾਈ ਦੇ ਤੁਹਾਨੂੰ ਟਰੈਕਟਰ ਕੋਈ ਵੀ ਪਸੰਦ ਆਉਂਦਾ ਤੇ ਬਾਈ ਦੇ ਕੰਮ ਚੰਗਾ ਲੱਗਦਾ ਦੇਖ ਕੇ ਤੁਹਾਨੂੰ ਟਰੈਕਟਰ ਦਾ ਰੰਗਬਾਜ਼, ਤੁਸੀਂ ਬੇਫਿਕਰ ਹੋ ਕੇ ਆ ਸਕਦੇ ਹੋ ਬਾਈ ਕੋਲੇ, ਪੂਰੀ ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਬਾਈ ਦਾ ਆਪਾਂ ਤੁਹਾਨੂੰ ਨੰਬਰ ਵੀ ਲੈ ਕੇ ਦਿੰਨੇ ਆ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰਨਾ ਜੇ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ। ਬਾਈ ਕੋਲੇ ਹਰੇਕ ਟਾਈਮ 20 ਤੋਂ 22 ਟਰੈਕਟਰ ਵਿਕਰੀ ਲਈ ਹੁੰਦੇ ਆ।
ਹਾਂਜੀ। ਬਾਕੀ ਆਪਾਂ ਆਪ ਵੀ ਖੇਤੀ ਕਰਦੇ ਆ ਜੀ, ਜ਼ਿਮੀਂਦਾਰਾਂ ਦੇ ਮੁੰਡੇ ਆ ਆਪਾਂ, ਇਕੱਲੇ ਆਏ ਨਹੀਂ ਵੀ ਇਕੱਲੇ ਟਰੈਕਟਰਾਂ ਤੇ ਆ।
ਠੀਕ ਠੀਕ।
ਆਪਣੇ ਕੋਲ 80 85 ਕਿੱਲਿਆਂ ਦੀ ਖੇਤੀ ਆਪਦੇ ਕੋਲੇ ਵੀ ਹੈ।
ਹਾਂਜੀ ਹਾਂਜੀ। ਅੱਛਾ, ਆਪਦੀ, ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ।
ਹਾਂਜੀ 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 ਹਾਂਜੀ।
ਤੇ ਬਾਈ ਆਪਣਾ ਨੰਬਰ ਬੋਲ ਦਿਓ।
83600 ਜੀ 46476।
ਅੱਛਾ ਜੀ। 40476।
ਹਾਂਜੀ, ਸਾਡਾ ਪਿੰਡ ਹੈਗਾ ਜੀ ਮੰਨ ਲਓ ਥੇੜੀ ਭਾਈ ਕੀ, ਮਲੋਟ ਤੇ ਗਿੱਦੜਬਾਹਾ ਦੇ ਵਿਚਾਲੇ ਆ ਜੀ, NH 7 ਦੇ ਉੱਤੇ ਹੈ।
ਠੀਕ ਹੈ ਜੀ, ਠੀਕ ਹੈ। ਉੱਪਰ ਉੱਪਰ ਹੀ ਘਰ ਆ ਜੀ ਆਪਣਾ ਜਮਾ ਰੋਡ ਤੇ।
ਹਾਂਜੀ, ਉੱਪਰ ਹੀ ਘਰ ਆ ਜੀ ਜਮਾਂ।
ਠੀਕ ਹੈ ਜੀ, ਠੀਕ ਹੈ ਜੀ ਬਾਈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ। ਠੀਕ ਹੈ ਬਾਈ ਜੀ, ਮਿਹਰਬਾਨੀ।
ਓਕੇ।